ਲਓ ਜੀ, ਆਪਾਂ ਚੱਲ ਗਿਆ ਬੱਸ। ਆਪਾਂ ਨੂੰ ਸਪੈਸ਼ਲ ਬੱਸ ਲੈਣ ਆਈ ਆ ਜਿੱਥੇ ਆਪਣੀ ਕਾਨਫਰੰਸ ਹੈਗੀ ਆ। ਸੋ ਛੋਟਾ ਜਿਹਾ ਏਅਰਪੋਰਟ, ਪੰਦਰਾਂ ਮਿੰਟ ਲੱਗੇ ਬਾਹਰ ਆਉਣ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਨੈਕਸਟ, ਵੀਹ ਮਿੰਟ ਦਾ ਰਸਤਾ ਇੱਥੋਂ। ਅਸੀਸ।
ਸੋ ਫਾਈਨਲੀ ਆਪਾਂ ਆਪਣੇ ਹੋਟਲ 'ਚ ਪਹੁੰਚ ਗਏ। ਸੋ ਹੋਟਲ ਦਾ ਨਾਮ ਹੈਗਾ ਦ ਵੈਸਟਰਨ ਰੈਂਚੋ ਤੇ ਅੰਦਰ ਜਾ ਕੇ ਮੈਂ ਤੁਹਾਨੂੰ ਜਿਹੜਾ ਸਾਡਾ ਰੂਮ ਆ ਉਹਦਾ ਟੂਰ ਵੀ ਕਰਵਾਉਂਗੀ। ਤੇ ਹੁਣ ਆਪਾਂ ਸਾਰਿਆਂ ਨੂੰ ਫੋਲੋ ਕਰਦੇ ਪਹਿਲਾਂ ਅੰਦਰ ਜਾਈਏ। ਸੋ ਆ ਬਣਿਆ ਹੋਇਆ ਰਿਸੈਪਸ਼ਨ ਏਰੀਆ ਜਿੱਥੇ ਤੁਹਾਡੀ ਚੈੱਕ ਇਨ ਹੋਣੀ ਆ ਤੇ ਤੁਹਾਨੂੰ ਰੂਮ ਦੇਣੇ ਆ। ਸੋ ਮੈਂ ਅਸੀਸ ਦੇ ਨਾਲ ਬਹਿ ਗਈ ਸੀਗੀ, ਆ ਫਿਰਦੀ ਆ ਅਸੀਸ ਤੇ ਸੁੱਖ ਉੱਧਰ ਆ। ਸੋ ਸੁੱਖ ਨੂੰ ਦੱਸਣਗੇ ਕਿਹੜਾ ਰੂਮ ਆ ਤੇ ਫਿਰ ਆਪਾਂ ਚੱਲਦੇ ਆ ਰੂਮ ਦੇ ਵਿੱਚ। ਤੁਹਾਨੂੰ ਰੂਮ ਸਾਨੂੰ ਮਿਲ ਗਿਆ ਤੇ ਫਿਰ ਹੋਟਲ ਵਾਲੇ ਕਹਿੰਦੇ ਕਿ ਤੁਹਾਨੂੰ ਗੱਡੀਆਂ ਦੇ ਵਿੱਚ ਛੱਡ ਕੇ ਆਉਂਦੇ ਆ। ਇਹਨਾਂ ਨੇ ਸਾਰੇ ਜਿੰਨੇ ਵੀ ਗੈਸਟ ਸੀਗੇ ਉਹਨਾਂ ਦਾ ਸਮਾਨ ਵੀ ਗੱਡੀਆਂ ਦੇ ਵਿੱਚ ਰਖਵਾਇਆ ਸੀ ਤੇ ਉਹਨਾਂ ਨੂੰ ਆਪ ਛੱਡ ਕੇ ਆਉਂਦੇ ਸੀ। ਸੋ ਫਾਈਨਲੀ ਆਪਾਂ ਪਹੁੰਚ ਗਏ ਰੂਮ।
ਆਦੀਏ ਵੀ ਭਾਈ ਸਾਡਾ ਹੋਟਲ ਦਾ ਰੂਮ ਕਿੱਦਾਂ ਦਾ ਹੈਗਾ ਗਾ। ਇੱਕ ਜ਼ੀਰੋ ਤਿੰਨ ਨੌਂ। ਇਹ ਲੌਕ ਲੱਗ ਗਿਆ, ਹੁਣ ਮੈਨੂੰ ਦੇਖਣਾ ਪੈਣਾ ਅੰਦਰੋਂ। ਛੱਡ ਦੇ, ਛੱਡ ਦੇ। ਸੋ ਪਵਨ ਨੇ welcome ਕੀਤਾ, ਮੇਰਾ ਗੇਟ ਲੌਕ ਲੱਗ ਗਿਆ ਸੀਗਾ। ਸੋ ਪਵਨ ਕਹਿੰਦੀ ਮੈਂ ਤੁਹਾਨੂੰ ਥੋੜਾ ਜਿਹਾ ਰੂਮ ਬਾਰੇ ਦਿਖਾਉਣਾ ਚਾਹੁੰਦੀ ਆ ਕੀ ਆ। ਸੋ ਪਹਿਲਾਂ ਤਾਂ ਅੰਦਰ ਆਉਂਦੇ ਹੀ ਆਪਾਂ ਨੂੰ ਵਾਸ਼ਰੂਮ, ਟਾਇਲਟ ਤੇ ਬਾਕੀ ਸਾਰਾ ਸਿਸਟਮ ਇੱਧਰ ਹੈਗਾ।
ਯੈਸ
ਬਾਹਲਾ ਅੰਦਰੂਨੀ ਆਪਾਂ ਨਹੀਂ ਜਾਂਦੇ ਇੱਧਰ। ਉਸ ਤੋਂ ਬਾਅਦ ਆਪਾਂ ਕਿੰਗ ਸਾਈਜ਼ ਬੈੱਡ ਜਿਹੜਾ ਹੈਗਾ ਉਹ ਚੂਜ਼ ਕੀਤਾ। ਤੇ ਵੈਸੇ ਤਾਂ ਦੋ ਬੈੱਡਰੂਮ ਕਹਿੰਦੇ ਸੀ ਪਹਿਲਾਂ ਵੀ ਕੁਈਨ ਸਾਈਜ਼ ਤੁਹਾਨੂੰ ਦੇ ਦਿੰਦੇ ਦੋ, ਬਟ ਆਪਾਂ ਕਿਹਾ ਨਹੀਂ, ਆਪਾਂ ਇਹੀ ਲੈਣਾ। ਸੋ ਇਹ ਕਲੋਜ਼ਟ ਵਗੈਰਾ ਆ ਗਈ ਇੱਥੇ ਤੇ ਟੀਵੀ ਆਪਾਂ ਨੂੰ ਲੱਗਿਆ ਦਿੱਤਾ ਇੱਥੇ ਪੂਰਾ ਉਹਨਾਂ ਨੇ। ਉਸ ਤੋਂ ਬਾਅਦ ਬੈਠ ਕੇ ਖਾਣ ਪੀਣ ਦੇ ਲਈ ਆਹ ਜਗ੍ਹਾ ਦਿੱਤੀ ਆ। ਫਿਰ ਉਹਨਾਂ ਨੇ ਆਪਣੇ ਬੈਠਣ ਦੇ ਲਈ ਬਾਹਰ ਪ੍ਰਬੰਧ ਪੂਰਾ ਕਰਕੇ ਦਿੱਤਾ ਵੀ ਬਾਹਰ ਬੈਠੋ, ਇੰਜੋਏ ਕਰੋ। ਨਾਲ ਕਾਫੀ ਮੇਕਰ ਦਿੱਤਾ ਹੋਇਆ ਐਂਡ ਫੋਨ ਦਿੱਤਾ ਹੋਇਆ, ਕਾਲ ਕਰੋ ਜੇ ਤੁਹਾਨੂੰ ਲੋੜ ਆ ਤਾਂ। ਇਹ ਕਿੰਗ ਸਾਈਜ਼ ਬੈੱਡ। ਇਹ ਆ ਜੀ ਸਾਡਾ ਸਟੇ ਜਿੱਥੇ ਅਸੀਂ ਪੰਜ ਦਿਨ ਸਟੇ ਕਰਨਾ ਹੁਣ।
ਯੈਸ,
ਤੇ ਪਵਨ ਥੱਕ ਚੁੱਕੀ ਆ, ਸੋ ਹੁਣ ਆਪਾਂ ਫਰੈਸ਼ ਹੁੰਨੇ ਆ, ਫਿਰ ਤੁਹਾਨੂੰ ਆਪਾਂ ਇਸ ਹੋਟਲ ਦਾ
ਤੇ ਅਸੀਂ ਅਸੀਂ ਇੱਥੇ ਆ ਕੇ ਵੀ ਆਪਦੇ ਕੰਮਾਂ ਤੇ ਲੱਗ ਗਈ।
ਫਿਰ ਤੁਹਾਨੂੰ ਆਪਾਂ ਹੋਟਲ ਦਾ ਪੂਰਾ ਵਿਊ ਦਿਖਾਵਾਂਗੇ। ਪਾਲਮ ਪਾਲਮ ਸਪਰਿੰਗ ਕਿਉਂ ਕਹਿੰਦੇ ਨੇ? ਕਿਉਂਕਿ ਇੱਥੇ ਸਾਰੇ ਇਦਾਂ ਦੇ ਟਰੀ ਨੇ। ਬਹੁਤ ਜ਼ਿਆਦਾ ਵੱਡਾ ਹੋਟਲ ਆ ਇਹ। ਤੇ ਆਪਾਂ ਚੱਲਦੇ ਆਂ।
ਉਹ ਫੋਨ ਤੇ ਕਾਪੀ ਡਾਇਰੀ ਲੈ ਕੇ ਬਹਿ ਗਈ।
ਅਸੀਸ, ਤੂੰ ਹੁਣੇ ਕੁਝ ਆਰਡਰ ਕਰਨ ਲੱਗੀ ਫੋਨ ਲੈ ਕੇ? ਕਹਿੰਦੀ ਮੇਰੀ ਲਿਸਟ ਤਿਆਰ ਆ। ਓਕੇ ਜੀ ਗਾਇਸ, ਮਿਲਦੇ ਆ ਫਿਰ ਆਪਾਂ।
ਬੱਚਿਆਂ ਦੇ ਲਈ ਆ ਬੋਲਿੰਗ ਵਗੈਰਾ, ਹੋਰ ਛੋਟੀਆਂ ਮੋਟੀਆਂ ਬੱਚਿਆਂ ਦੀਆਂ ਖੇਡਾਂ ਉਹ ਆ।
ਚੀਜ਼ ਹੋਰ ਨਾ, ਜਿਵੇਂ ਅਸੀਂ ਵੀ ਜਦੋਂ ਆਏ ਸੀਗੇ, ਸਾਨੂੰ ਸੀਗਾ ਵੀ ਅਸੀਂ ਯੂ ਐਸ ਕਰੰਸੀ ਨਹੀਂ ਲਈ ਹੈਗੀ ਤੇ ਉੱਧਰ ਕਿਵੇਂ ਹੋਊਗਾ। ਸੋ ਤੁਸੀਂ ਇੱਧਰ ਆਪਣੇ ਕੈਨੇਡੀਅਨ ਕਾਰਡ ਵੀ ਜਿਹੜੇ ਆ ਉਹ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਕਹਿ ਸਕਦੇ ਹੋ ਕਿ ਮੈਂ ਕੈਨੇਡੀਅਨ ਕਰੰਸੀ ਦੇ ਵਿੱਚ ਬਿੱਲ ਪੇ ਕਰਨਾ, ਸਾਰੀਆਂ ਜਗ੍ਹਾ 'ਤੇ ਐਕਸੈਪਟੇਬਲ ਆ। ਹੁਣ ਆਪਾਂ ਜਿਵੇਂ ਕੱਲ੍ਹ ਸੁੱਖ ਦੀ ਕਾਨਫਰੰਸ ਆ, ਉਸ ਤੋਂ ਬਾਅਦ ਸਾਡੇ ਤਿੰਨ ਕੁ ਦਿਨ ਵਿਹਲੇ ਆ। ਸੋ ਅਸੀਂ ਸੋਚਿਆ ਸੀਗਾ ਕਿ ਆਪਾਂ ਕਾਰ ਰੈਂਟ ਕਰ ਲੈਂਦੇ ਆ। ਸੋ ਜਦੋਂ ਰੈਂਟ ਕਰਾਂਗੇ, ਤੁਹਾਨੂੰ ਦੱਸਾਂਗੇ ਵੀ ਉਹਦਾ ਕੀ ਪ੍ਰਾਈਸ ਹੁੰਦਾ ਵਾ। ਤੇ ਸੱਚ ਹਾਂਜੀ, ਵੀ ਕਹਿੰਦੇ ਮਾਰਕ ਮਿਲਰ ਨੇ ਇੱਕ ਨਵੀਂ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਹੁਣ ਜਿਹੜੇ ਰਿਫਿਊਜੀ ਆ ਉਹ ਵੀ ਫੇਕ ਰਿਫਿਊਜੀ ਬੰਦ ਕਰ ਦੇਣੇ ਆ ਉਹਨੇ, ਕਿ Student -visitor ਅੱਗੇ ਆ ਕੇ ਰਿਫਿਊਜੀ ਕਲੇਮ ਕਰ ਲੈਂਦੇ ਸੀ, ਹੁਣ ਨਹੀਂ ਕਰ ਸਕਦੇ। ਮੈਨੂੰ ਲੱਗਦਾ ਹੌਲੀ ਹੌਲੀ canada ਵੀ ਯੂਕੇ ਵਰਗਾ ਬਣ ਜਾਣਾ ਵਾ, ਕਿਉਂਕਿ ਬਹੁਤ ਲੋਕਾਂ ਦੀਆਂ ਕੰਪਲੇਂਟਸ ਹੁੰਦੀਆਂ ਸੀ ਕਿ ਅਸੀਂ ਗਵਰਨਮੈਂਟ ਨੂੰ ਟੈਕਸ ਪੇ ਕਰਦੇ ਹਾਂ, ਬਟ ਸਾਰਾ ਪੈਸਾ ਤਾਂ ਰਿਫਿਊਜੀਜ਼ 'ਤੇ ਚਲੇ ਜਾਂਦਾ। ਸੋ ਹੁਣ ਉਹਨੇ ਕਿਹਾ ਸਟੂਡੈਂਟ ਤੇ ਪਲੱਸ ਜਿਹੜੇ -visitor ਵੀਜ਼ੇ ਵਾਲੇ ਆ, ਉਹ ਰਿਫਿਊਜੀ ਕਲੇਮ ਨਹੀਂ ਕਰ ਸਕਦੇ। ਇਹ immigration ਦੀ ਅੱਜ ਦੀ ਅਪਡੇਟ ਆ ਕਿ ਇੱਥੇ ਆਹ ਜਿਵੇਂ ਡੈਬਿਟ ਕ੍ਰੈਡਿਟ ਮਸ਼ੀਨਾਂ 'ਚੋਂ ਵੀ ਤੁਸੀਂ ਪੈਸੇ ਕਢਵਾ ਸਕਦੇ ਹੋ ਤੇ ਇੱਥੇ ਯੂਜ਼ ਕਰ ਸਕਦੇ ਹੋ। ਵੈਸੇ ਹਾਲੇ ਤੱਕ ਸਾਨੂੰ ਜਿਹੜੀ ਆ ਉਹ ਕੈਸ਼ ਦੀ ਲੋੜ ਕਿਤੇ ਵੀ ਪਈ ਨਹੀਂ ਹੈਗੀ। ਸੋ ਅਸੀਸ ਵੀ ਹੁਣ ਮੈਨੂੰ ਲੱਗਦਾ ਨਿਕਲੂਗੀ ਬਾਹਰ। ਇਹਨੂੰ ਪਤਾ ਨਹੀਂ ਸ਼ੂ ਪਾਣੇ ਨਹੀਂ ਪਸੰਦ। ਇਹ ਗੱਡੀ 'ਚ ਵੀ ਜਦੋਂ ਬਹਿੰਦੀ ਆ, ਸਟਾਲਰ 'ਚ ਵੀ ਬਹਿੰਦੀ ਆ, ਆਪਣੇ ਬੂਟ ਲਾਹ ਕੇ ਬਹਿੰਦੀ ਆ। ਕਦਾ ਸਵਾਲ ਹੁੰਦਾ ਕਿ ਸਾਡਾ ਬੱਚਾ ਕੈਨੇਡੀਅਨ ਬੋਰਨ ਆ, ਬਟ ਮਾਂ ਪਿਓ ਹਜੇ ਪੱਕੇ ਨਹੀਂ ਹੈਗੇ, ਤੇ ਬੱਚੇ ਨੂੰ ਇੰਡੀਅਨ ਪਾਸਪੋਰਟ ਮਿਲੂਗਾ ਕਿ ਕੈਨੇਡੀਅਨ? ਸੋ ਬੱਚੇ ਤੁਹਾਡੇ ਨੂੰ ਕੈਨੇਡੀਅਨ ਪਾਸਪੋਰਟ ਮਿਲੂਗਾ। ਐਂਡ ਜਿਵੇਂ ਹੁਣ ਅਸੀਂ ਯੂ ਐਸ ਆਏ ਆ, ਸੋ ਅਸੀਸ ਨੂੰ ਕੋਈ ਵੀ ਵੀਜ਼ੇ ਦੀ ਲੋੜ ਨਹੀਂ ਪਈ ਹੈਗੀ। ਸਾਨੂੰ ਵੀਜ਼ੇ ਦੀ ਲੋੜ ਪਈ ਸੀ ਕਿਉਂਕਿ ਅਸੀਂ ਹਜੇ ਸਿਟੀਜ਼ਨਸ਼ਿਪ ਨਹੀਂ ਲਈ, ਤੇ ਅਸੀਸ ਨੂੰ ਜਿਹੜੇ ਯੂ ਐਸ ਏ ਵੀਜ਼ੇ ਦੀ ਵੀ ਨਹੀਂ ਲੋੜ ਪਈ, ਤੇ ਹੋਰ ਵੀ ਇਹਨੂੰ ਕਾਫੀ ਕੰਟਰੀਆਂ ਦਾ ਜਿਹੜਾ ਵੀਜ਼ਾ ਵਾ ਉਹ ਇਹਦੇ ਕੋਲੇ ਹੈਗਾ। ਤੁਹਾਡੇ ਨਾਲ ਹੋਰ ਸ਼ੇਅਰ ਕਰਦੀ ਹਾਂ, ਵਾਕਿਆ Airbnb ਨੇ ਨਾ ਹੋਟਲ ਨੂੰ ਰਿਪਲੇਸ ਕਰ ਦਿੱਤਾ। ਅਸੀਂ ਜਿੰਨੀ ਵੀ ਵਾਰ ਅੱਜ ਤੱਕ ਜਾਂਦੇ ਹੁੰਦੇ ਸੀ ਨਾ, ਅਸੀਂ Airbnb ਲੈਂਦੇ ਸੀ। Airbnb ਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਕਿ ਤੁਹਾਨੂੰ ਘਰ ਵਰਗਾ ਮਾਹੌਲ ਮਿਲਦਾ ਵਾ। ਹੁਣ ਅੱਜ ਅਸੀਂ ਸਵੇਰੇ ਆਪਣੇ ਘਰ ਵਾਲੀ ਚਾਹ ਨੂੰ ਬਹੁਤ ਮਿਸ ਕੀਤਾ ਹੈਗਾ ਵਾ। ਬਾਹਰਲਾ ਏਰੀਆ ਜਿਹੜਾ ਕੈਲੀਫੋਰਨੀਆ ਵੀ ਆ ਨਾ, ਉਹ ਵੀ ਆਪਣੇ ਟੋਰਾਂਟੋ ਤੋਂ ਤਿੰਨ ਘੰਟੇ ਪਿੱਛੇ ਆ। ਸੋ ਕੱਲ੍ਹ ਤਿੰਨ ਘੰਟੇ ਪਿੱਛੇ ਕਰਕੇ ਜਿਹੜੀ ਅਸੀਸ ਸੀਗੀ ਉਹ ਆਪਦੇ ਟਾਈਮ ਨਾਲ ਸੌਂ ਗਈ, ਪਰ ਇਹ ਤਾਂ ਥੱਕੀ ਬਹੁਤ ਜ਼ਿਆਦਾ ਸੀਗੀ। ਇਹ ਫਿਰ ਰਾਤ ਸ਼ਾਮ ਦੇ ਤੁਸੀਂ ਲਾ ਲਓ ਛੇ ਵਜੇ ਸੁੱਤੀ ਸੀਗੀ ਤੇ ਮਾਰਨਿੰਗ ਦੇ ਵਿੱਚ ਉੱਠੀ ਸੀਗੀ। ਟਾਈਮ ਦਾ ਵੀ ਫਰਕ ਪੈ ਜਾਂਦਾ ਤੇ ਬਾਕੀ ਬੱਚਾ ਫਲਾਈਟ ਦੇ ਵਿੱਚ ਵੀ ਥੱਕ ਜਾਂਦਾ।
ਅੱਗੇ ਜਾ ਕੇ ਇਹਨਾਂ ਦੇ ਰੈਸਟੋਰੈਂਟਸ ਆਉਂਦੇ ਆ। ਸੋ ਮੈਂ ਤੇ ਅਸੀਸ ਨੇ ਹਜੇ ਆਪਣਾ ਸਵੇਰ ਦਾ ਬ੍ਰੇਕਫਾਸਟ ਨਹੀਂ ਸੀ ਕੀਤਾ ਤੇ ਮੈਂ ਕਿਹਾ ਚਲੋ ਆਪਾਂ ਵੀ ਅੱਜ ਰੈਸਟੋਰੈਂਟ 'ਚ ਬਹਿ ਕੇ ਬ੍ਰੇਕਫਾਸਟ ਕਰਦੇ ਹਾਂ। ਸੋ ਪਹਿਲਾਂ ਆਪਾਂ ਅੰਦਰ ਗਏ ਤੇ ਅੰਦਰ ਜਾ ਕੇ ਉਹਨਾਂ ਨੂੰ ਮੈਨਿਊ ਦਾ ਪੁੱਛਿਆ। ਫਿਰ ਮੈਨਿਊ ਦੇ ਕੇ ਉਹ ਕਹਿੰਦੇ ਤੁਸੀਂ ਬਾਹਰ ਬਹਿਣਾ ਕਿ ਅੰਦਰ? ਮੈਂ ਕਿਹਾ ਚਲੋ ਬਾਹਰ ਹੀ ਬਹਿੰਦੇ ਹਾਂ ਤੇ ਬਾਹਰ ਬਹਿ ਕੇ ਧੁੱਪ ਸੇਕਦੇ ਹਾਂ।
ਸੋ ਇੱਥੇ ਆਪਾਂ ਬਹਿ ਗਏ ਤੇ ਆ ਐਵਾਕੈਡੋ ਟੋਸਟ ਆਰਡਰ ਕੀਤਾ ਸੀਗਾ ਮੈਂ, ਇਹਨਾਂ ਕੋਲੇ ਬਾਹਲੀਆਂ ਆਪਸ਼ਨਸ ਨਹੀਂ ਸੀਗੀਆਂ ਤੇ ਇੱਧਰ ਅਸੀਸ ਨੇ ਪੂਰਾ ਖਲਾਰਾ ਪਾਇਆ ਹੋਇਆ ਸੀ।
ਇਹ ਅਸੀਸ ਹੁਣ ਆ ਗਏ ਸੀਗੇ ਰੂਮ ਦੇ ਵਿੱਚ, ਕਿਉਂਕਿ ਮੇਰਾ ਵੀ ਥੋੜਾ ਬਹੁਤਾ ਕੰਮ ਕਰਨ ਵਾਲਾ, ਮੈਂ ਕਿਹਾ ਮੈਂ ਉਹ ਡਨ ਕਰ ਲੈਣੀ ਆ ਤੇ ਅਸੀਸ ਕਰ ਲੈਂਦੀ ਆ ਰੈਸਟ। ਪਰ ਅਸੀਸ ਕਿੱਥੇ ਰੈਸਟ ਕਰਦੀ ਆ, ਅਸੀਸ ਕਮਰੇ ਦਾ ਮੁਆਇਨਾ ਕਰਦੀ ਆ, ਪਰ ਕਦੇ ਕਦੇ ਨਾ ਇਹਦਾ ਮੁਆਇਨਾ ਕੀਤਾ ਸਾਡੇ ਲਈ ਸਹੀ ਸਾਬਿਤ ਹੋ ਜਾਂਦਾ। ਨਹੀਂ ਸੀ ਦੇਖਿਆ ਵੀ ਇਹਦੇ 'ਚ ਫਰਿੱਜ ਹੈਗੀ ਆ ਕਿ ਨਹੀਂ, ਪਰ ਇਹਦੇ ਕੰਮ ਦੇਖੋ। ਅਸੀਸ ਖੋਲ, ਇਹਨੇ ਫਰਿੱਜ ਦੇ ਵਿੱਚ ਨਾ ਮੇਰੀ ਜੁੱਤੀ ਲਾ ਦਿੱਤੀ, ਐਦਾਂ ਦੇ ਕੰਮ ਹੀ ਕਰਦੀ ਹੈ। ਹੁਣ ਮੈਨੂੰ ਮਾਰੂਗੀ ਵੀ ਤੂੰ ਦਿਖਾਇਆ ਕਿਉਂ ਆ। ਡੇਢ ਵੱਜ ਗਿਆ ਵਾ ਤੇ ਮੈਂ ਆਪਣਾ ਕੰਮ ਵੀ ਨਿਪਟਾ ਲਿਆ ਤੇ ਹੁਣ ਅਸੀਸ ਕਹਿੰਦੀ ਸੀਗੀ ਮੈਂ ਖੇਡਣਾ, ਤੇ ਮੈਂ ਇਹਨੂੰ ਲੈ ਕੇ ਆਈ ਆ ਬਾਹਰ ਤੇ ਇੱਥੇ ਬਹਿ ਕੇ ਵੱਟਿਆਂ ਨਾਲ ਖੇਡੀ ਜਾਂਦੀ ਆ। ਸੋ ਆ ਜਿਹੜੀਆਂ ਤੁਸੀਂ ਅੱਗੇ ਆ ਗੱਡੀਆਂ ਆਉਂਦੀਆਂ ਦੇਖ ਰਹੇ ਨਾ, ਇਹ ਗੱਡੀਆਂ ਹੀ ਯੂਜ਼ ਕਰਦੇ ਆ ਇੱਕ ਸੈਕਸ਼ਨ ਤੋਂ ਦੂਜੇ ਸੈਕਸ਼ਨ ਦੇ ਵਿੱਚ ਜਿਹੜਾ ਸਮਾਨ ਲੈ ਕੇ ਜਾਂਦਾ, ਜਿਵੇਂ ਹੋਟਲ ਦੀਆਂ ਕੋਈ ਚਾਦਰਾਂ ਧੋਤੀਆਂ ਹੋ ਗਈਆਂ ਜਾਂ ਹੋਰ ਛੋਟਾ ਮੋਟਾ ਸਮਾਨ ਹੋ ਗਿਆ। ਸੋ ਆ ਹੈਗੀ ਆ ਮੇਨ ਐਂਟਰੀ, ਇੱਧਰੋਂ ਹੀ ਸਾਰੇ ਜਿਹੜੇ ਐਂਟਰ ਕਰਦੇ ਆ। ਤੇ ਆ ਪਲਮ ਟਰੀ ਦੇਖੋ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਆ।
ਸੋ ਆਪਣੀਆਂ ਬੈਕ ਟੂ ਬੈਕ ਮੀਟਿੰਗਾਂ ਚੱਲ ਰਹੀਆਂ ਨੇ, ਮੈਨੂੰ ਜਾਣਾ ਪੈਂਦਾ, ਦੋ ਘੰਟਿਆਂ ਦੀ ਹੁੰਦੀ ਹੈ, ਫਿਰ ਤਿੰਨ ਘੰਟਿਆਂ ਦੀ, ਤੇ ਲਾਸਟ ਮੀਟਿੰਗ ਰਹਿ ਗਈ ਆਪਣੀ ਅੱਜ ਸ਼ਾਮ ਦੀ ਸਾਢੇ ਛੇ ਤੋਂ ਲੈ ਕੇ ਦਸ ਵਜੇ ਤੱਕ। ਫਿਰ ਉਸ ਤੋਂ ਬਾਅਦ ਇੱਕ ਮਾਰਨਿੰਗ ਦੀ ਆ ਕੱਲ੍ਹ ਦੀ। ਫਿਰ ਆਪਾਂ ਵਿਹਲੇ ਆ। ਕੱਲ੍ਹ ਨੂੰ ਆਪਾਂ ਗੱਡੀ ਲੈਣ ਕਰਨੀ ਆ ਰੈਂਟ ਇੱਥੇ, ਫਿਰ ਆਪਾਂ ਹੋ ਸਕਦਾ ਐਲ ਏ ਘੁੰਮਣ ਜਾਈਏ ਜਾਂ ਨੇੜੇ ਤੇੜੇ ਇੱਥੇ ਆਪਾਂ ਨੂੰ ਜੋ ਵੀ ਕੁਝ ਮਿਲਿਆ, ਫਿਰ ਆਪਾਂ ਉੱਥੇ ਜਾਵਾਂਗੇ ਘੁੰਮਣ। ਬਹੁਤ ਸਾਰੇ ਲੋਕ ਕੀ ਆ ਕਿ ਅਲੱਗ-ਅਲੱਗ ਫੀਲਡ ਦੇ ਵਿੱਚ ਕੰਮ ਕਰਦੇ ਆਗੇ। ਮੈਂ ਇੱਥੇ ਕਿਸ ਤਰੀਕੇ ਦੇ ਨਾਲ ਆਇਆ ਹੋਇਆਗਾ? ਮੈਂ ਇੱਥੇ ਜੁਆਇਨ ਕੀਤਾ ਸੀਗਾ ਆਪਣੀ ਸੀ ਐਸ ਟੀ ਨੂੰ, ਠੀਕ ਆ। ਸੋ ਤੁਹਾਡੇ ਵਿੱਚੋਂ ਬਹੁਤ ਸਾਰੀਆਂ ਫੈਮਲੀਜ਼ ਨੇ ਮੇਰੇ ਤੋਂ ਆਪਣੇ ਬੱਚਿਆਂ ਦੇ R E S P plan ਕਰਾਏ ਹੋਏ ਹੈਗੇ, ਤੇ ਇਹ ਕੰਪਨੀ ਵੱਲੋਂ ਹੀ ਮੈਨੂੰ ਸਾਰਾ ਟ੍ਰਿਪ ਸਪਾਂਸਰ ਕੀਤਾ ਗਿਆ, ਸਾਰੀਆਂ ਚੀਜ਼ਾਂ ਹੋਈਆਂ ਨੇ, ਠੀਕ ਆ। ਹੁਣ ਜੇਕਰ ਤੁਸੀਂ ਇੱਕ ਵਧੀਆ ਕੰਪਨੀ ਦੇ ਵਿੱਚ ਕੰਮ ਕਰਦੇ ਹੋ, ਆਪਣੀ ਵਧੀਆ ਪਰਫਾਰਮੈਂਸ ਦਿੰਦੇ ਹੋਗੇ, ਤਾਂ ਤੁਹਾਨੂੰ ਵੀ ਇਦਾਂ ਦੇ ਜਿਹੜੇ ਈਵੈਂਟਸ ਆ ਉਹ ਮਿਲਦੇ ਰਹਿੰਦੇ ਨੇਗੇ। ਪਰ ਗੱਲ ਇਹ ਆ ਵੀ ਕਿਤੇ ਵੀ ਚੱਲ ਜਾਓ ਤੁਸੀਂ, ਕਿਸੇ ਵੀ ਫੀਲਡ ਦੇ ਵਿੱਚ ਚੱਲ ਜਾਓ, ਵਿਦਆਊਟ ਮਿਹਨਤ ਕੀਤੇ ਤੁਹਾਨੂੰ ਕੁਝ ਨਹੀਂ ਮਿਲੂਗਾ। ਮਿਹਨਤ ਤੁਹਾਨੂੰ ਕਰਨੀ ਪਊਗੀ। ਮੈਂ ਇੰਸ਼ੋਰੈਂਸ ਫੀਲਡ ਦੇ ਵਿੱਚ ਆ, ਦੋ ਸਾਲ ਹੋ ਗਏ ਮੈਨੂੰ। ਦੋ ਸਾਲ ਦੇ ਵਿੱਚ ਆਪਾਂ ਨੂੰ ਹੋਰ ਵੀ ਕਈ ਈਵੈਂਟਸ ਜਿਹੜੇ ਆਉਣ ਆਉਣੇ ਆਗੇ, ਨੈਕਸਟ ਈਅਰ ਆਉਣੇ ਆਗੇ, ਠੀਕ ਆ। ਆਪਾਂ ਤੁਹਾਨੂੰ ਸਾਰੇ ਈਵੈਂਟਸ ਵੀ ਸ਼ੇਅਰ ਕਰਾਂਗੇ। ਉਹਦੇ ਨਾਲ ਕੀ ਹੁੰਦਾ, ਮਤਲਬ ਕਿ ਤੁਹਾਨੂੰ ਬੂਸਟ ਮਿਲਦਾ। ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਅਸੀਂ ਆਹ ਫੀਲਡ 'ਚ ਆਉਣਾ। ਆਓ ਜੀ, ਸਦਕੇ ਆਓ, ਬਹੁਤ ਵਧੀਆ ਕੰਮ ਆ, ਪਰ ਮਿਹਨਤ ਕਰਨੀ ਪੈਣੀ ਹੈਗੀ। ਸਾਰਾ ਕੁਝ ਤੁਹਾਡੀ ਮਿਹਨਤ ਤੇ ਆ, ਠੀਕ ਆ। ਤੇ ਬਾਕੀ ਦੀਆਂ ਗੱਲਾਂ ਆਪਾਂ ਤਾਂ ਆਪਾਂ ਫੇਰ ਕਰਦੇ ਆ। ਓਕੇ।
ਮੈਂ ਤੇ ਅਸੀਸ, ਆਜਾ ਅਸੀਸ। ਹੁਣ ਆਪਾਂ ਫੇਰ ਆ ਗਏ ਸੀਗੇ ਬਾਹਰ ਹਨਾ, ਕਿ ਪਾਪਾ ਬਿਜ਼ੀ ਸੀ, ਫਿਰ ਮੈਂ ਤੇ ਅਸੀਸ ਆ ਗਏ। ਸੋ ਆਪਾਂ ਬੈਠੇ ਸੀਗੇ ਹੁਣ ਤੇ ਮੈਂ ਤੁਹਾਨੂੰ ਹੁਣ ਦਾ ਵਿਊ ਦਿਖਾਉਂਦੀ ਆ। ਅਸੀਸ, ਇੱਧਰ ਆ ਜਾਓ, ਗਰਮ ਆ।
ਤੇ ਆਪਾਂ ਏਰੀਆ ਚੂਜ਼ ਕੀਤਾ ਸੀਗਾ, ਮੈਂ ਕਿਹਾ ਚੱਲ ਆਪਾਂ ਇੱਥੇ ਬੈਠ ਜਾਂਦੇ ਆ। ਮੌਸਮ ਦਾ ਫਰਕ ਆ ਨਾ, ਗਰਮੀ ਆ ਤੇ ਹਲੇ ਪੌਣੇ ਕੁ ਸੱਤ ਹੋਏ ਆ ਤੇ ਫਿਰ ਵੀ ਜਿਹੜਾ ਨੇ ਦਿਨ ਆ ਨਾ, ਉਹ ਬਹੁਤ ਛੇਤੀ ਛਿਪ ਜਾਂਦਾ ਵਾ। ਜਿਵੇਂ ਟੋਰਾਂਟੋ ਦੇ ਵਿੱਚ ਤਾਂ ਗਰਮੀਆਂ ਦੇ ਵਿੱਚ ਦਿਨ ਨੌ ਸਾਢੇ ਨੌ ਵਜੇ ਛਿਪਦਾ ਸੀ, ਪਰ ਇੱਥੇ ਉਹ ਹਿਸਾਬ ਨਹੀਂ ਆ। ਲਈ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਦੀ ਸਮਾਪਤੀ। ਮੈਨੂੰ ਪਤਾ ਅੱਜ ਅਸੀਂ ਤੁਹਾਨੂੰ ਕੁਝ ਜ਼ਿਆਦਾ ਨਹੀਂ ਦਿਖਾ ਪਾਏ, ਪਰ ਆਪਣੇ ਕੋਲੇ ਹੁਣ ਰੈਂਟਲ ਗੱਡੀ ਆ ਗਈ ਆ ਤੇ ਕੱਲ੍ਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਗੱਡੀ ਕਿਵੇਂ ਰੈਂਟ ਕੀਤੀ ਆ ਤੇ ਅਸੀਸ ਦੀ ਕਾਰ ਸੀਟ ਸਾਡੇ ਕੋਲੇ ਨਹੀਂ ਸੀ, ਉਹਦਾ ਆਪਾਂ ਕੀ ਹੱਲ ਕੀਤਾ। ਜਿਵੇਂ ਸਾਰਿਆਂ ਨੂੰ ਪਤਾ ਕਿ canada, ਯੂ ਐਸ ਦੇ ਵਿੱਚ ਨਾ, ਬਾਹਰਲੀਆਂ ਆਲਮੋਸਟ ਸਾਰੀਆਂ ਕੰਟਰੀਜ਼ ਦੇ ਵਿੱਚ ਆਪਾਂ ਕਾਰ ਸੀਟ ਤੋਂ ਬਿਨਾਂ ਬੱਚੇ ਨੂੰ ਬਿਠਾ ਨਹੀਂ ਸਕਦੇ, ਉਹਦਾ ਅਸੀਂ ਕੀ ਹੱਲ ਕੱਢਿਆ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਆਪਾਂ ਇੱਥੇ ਕਰਦੇ ਆ ਸਮਾਪਤ। ਬਾਏ ਬਾਏ ਸਾਰਿਆਂ ਨੂੰ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਰ ਲਵੋ। ਮਿਲਦੇ ਆ ਅਗਲੀ ਵੀਡੀਓ 'ਚ।